ਜਾਲੀ ਵੋਟਾਂ ਦੇ ਮੁੱਦੇ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਚੋਣ ਕਮਿਸ਼ਨ ਦੇ ਕੋਲ ਪਹੁੰਚਿਆ ਹੈ ਤੇ ਉੱਥੇ ਦੱਸੀਏ ਕਿ ਅਕਾਲੀ ਦਲ ਦੇ ਵਿੱਚ ਚੋਣ ਹੋਣ ਜਾ ਰਹੀ ਹੈ ਤੇ ਉੱਥੇ ਹੀ ਨਵਾਂ ਪ੍ਰਧਾਨ ਹੈ ਜਿਹੜਾ ਕਿ ਅਕਾਲੀ ਦਲ ਨੂੰ ਮਿਲੇਗਾ। ਲਗਾਤਾਰ ਚਰਚਾਵਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੋਈਆਂ ਤੇ ਦੂਜੇ ਪਾਸੇ ਉੱਥੇ ਦੱਸ ਦਈਏ ਕਿ ਅੱਜ ਜਿਹੜਾ ਕਿ ਚੋਣ ਕਮਿਸ਼ਨ ਨੂੰ ਅਕਾਲੀ ਦਲ ਦਾ ਵਫਦ ਮਿਲਿਆ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਕਿ ਦਲਜੀਤ ਚੀਮਾ ਦੇ ਵੱਲੋਂ ਸਾਧੇ ਗਏ ਨੇ। ਤੇ ਉੱਥੇ ਇੱਕ ਮਾਰਚ ਨੂੰ ਜਿਹੜਾ ਕਿ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਤੇ ਜਿਸ ਦੇ ਤਹਿਤ ਦੱਸ ਦਈਏ ਕਿ ਹੁਣ ਲਗਾਤਾਰ ਚਰਚਾਵਾਂ ਜਿਹੜੀਆਂ ਕਿ ਅਕਾਲੀ ਦਲ ਦੇ ਵਿੱਚ ਹੋ ਰਹੀਆਂ ਤੇ ਉੱਥੇ ਹੀ ਨਵੀਂ ਭਰਤੀ ਜਿਹੜੀ ਕਿ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਆ, ਜਿਸ ਦੇ ਵਿੱਚ ਲਗਾਤਾਰ ਹੁਣ ਚਰਚਾਵਾਂ ਜਾਲੀ ਵੋਟਾਂ ਨੂੰ ਲੈ ਕੇ ਹੋ ਰਹੀਆਂ ਨੇ ਤੇ ਉੱਥੇ ਜਾਲੀ ਵੋਟਾਂ ਦੇ ਮੁੱਦੇ ਨੂੰ ਲੈ ਕੇ ਅਕਾਲੀ ਦਲ ਲਗਾਤਾਰ ਮੀਟਿੰਗਾਂ ਵੀ ਕਰ ਰਿਹਾ ਹੈ ਤੇ ਜਿਸ ਦੇ ਤਹਿਤ ਅੱਜ ਚੋਣ ਕਮਿਸ਼ਨ ਕੋਲ ਵਫਦ ਅਕਾਲੀ ਦਲ ਦਾ ਗਿਆ। ਆ ਤੁਹਾਨੂੰ ਸੁਣਾਉਂਦੇ ਹਾਂ ਦਲਜੀਤ ਚੀਮਾ ਦਾ ਹੋਰ ਕੀ ਕਹਿਣਾ ਹੈ।
ਜੋ ਇਸ ਵੇਲੇ ਸਰਕਾਰ ਚਲਾ ਰਹੀ। ਤੇ ਕਮਿਸ਼ਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਇਸ ਕੰਮ ਨੂੰ ਰੋਕ ਕੇ ਇੱਕ ਤਾਂ ਇਹਦੀ ਤਰੀਕ ਵਧਾਓ, ਇੱਕ ਸਾਰੀਆਂ ਚੀਜ਼ਾਂ ਦੀ ਪੜਤਾਲ ਕਰਾਓ ਤੇ ਜਿਨ੍ਹਾਂ ਅਫਸਰਾਂ ਨੇ ਇਹ ਕੰਮ ਕੀਤੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਅਫਸਰਾਂ ਨੇ ਕੰਮ ਜਿਹੜਾ ਕਰਨਾ ਹੁੰਦਾ ਉਹ ਅਸੂਲ ਦੇ ਮੁਤਾਬਕ ਕੰਮ ਕਰਨਾ ਹੁੰਦਾ। ਪੋਲੀਟੀਕਲ ਹਦਾਇਤਾਂ ਦੇ ਉੱਤੇ ਕਦੀ ਜਿਹੜੇ ਅਫਸਰ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਸੋ ਅੱਜ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਸਰਦਾਰ ਬਰਿੰਦਰ ਸਿੰਘ ਭੁੰਦੜ ਸਾਹਿਬ, ਜਿਹੜੇ ਐਸਜੀਪੀਸੀ ਦੇ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਸਾਡੇ ਜਿਹੜੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ, ਸਰਦਾਰ ਅਮਰਜੀਤ ਸਿੰਘ ਚਾਵਲਾ ਸਾਹਿਬ ਐਸਜੀਪੀਸੀ ਵੱਲੋਂ, ਅਰਸ਼ਦੀਪ ਸਿੰਘ ਕਲੇਰ ਸਾਡੇ ਮੁੱਖ ਸਪੋਕਸਮੈਨ ਆ। ਸਾਰਾ ਸਾਡਾ ਡੈਲੀਗੇਸ਼ਨ ਅਸੀਂ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਖੁੱਲ੍ਹਾ ਸਮਾਂ ਦੇ ਕੇ ਤੇ ਸਾਰੀ ਗੱਲ ਨੂੰ ਸੁਣੀ ਆ ਔਰ ਅਸੀਂ ਆਸ ਵੀ ਕਰਦੇ ਹਾਂ ਉਹਨਾਂ ਤੋਂ ਕਿ ਸਾਨੂੰ ਇਨਸਾਫ ਜਿਹੜਾ ਸਾਰੀ ਸਿੱਖ ਕੌਮ ਨੂੰ ਦੇਣਾ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਔਰ ਉਹਨਾਂ ਤੋਂ ਅਸੀਂ ਆਸਵੰਦ ਹਾਂ ਕਿ ਉਹ ਸਾਡੀਆਂ ਬੇਨਤੀਆਂ ਦੇ ਉੱਤੇ ਉਹਨੂੰ ਪ੍ਰਵਾਨ ਵੀ।
ਕਿੰਨ ਕਿੰਨੇ ਦਿਨ ਦੀ ਅ, ਅੱਗੇ ਅੱਗੇ ਐਕਸਟੈਂਡ ਕਰਨ ਦੀ ਮੰਗ ਕੀਤੀ ਗਈ ਹੈ ਔਰ
ਘੱਟੋ ਘੱਟ ਦੇਖੋ, ਅਸੀਂ ਤਾਂ ਹੁਣ ਇਹ ਚਾਹੁੰਦੇ ਹਾਂ ਕਿ ਆਹ ਇਕੱਤੀ ਮਾਰਚ ਤੱਕ, ਕਿਉਂਕਿ ਹੁਣ ਤਾਂ ਕੱਲ੍ਹ ਲਾਸਟ ਡੇਟ ਹੈ ਤੇ ਐਡਾ ਵੱਡਾ ਜੋ ਕੁਝ ਸਾਹਮਣੇ ਆ ਰਿਹਾ, ਹਾਲੇ ਹਿਮਾਚਲ ਵਾਲਿਆਂ ਦੀ ਤਾਂ ਅਸੀਂ ਨਾਲ ਅਰਜ਼ੀ ਵੀ ਦਿੱਤੀ ਆ ਤੇ ਉਹਨਾਂ ਦਾ ਹਾਲੇ ਵੋਟਰ ਲਿਸਟਾਂ ਵੀ ਨਹੀਂ ਮਿਲੀਆਂ ਤੇ ਦਾਅਵੇ ਇਤਰਾਜ਼ ਕਿੱਥੋਂ ਹੋ ਜਾਣਗੇ?
ਕਿੰਨੀ ਕਿੰਨੀ ਦੇਰ ਦੀ ਮੰਗ ਕੀਤੀ ਹੈ?
ਕਿਆ ਬਹੁਤ ਵੱਡਾ ਕੰਮ ਹੈ, ਇਹਦੀ ਪੜਤਾਲ ਹੋਣੀ। ਇਹ ਘੱਟੋ ਘੱਟ ਅਸੀਂ ਉਹਨਾਂ ਨੂੰ ਕਿਹਾ ਕਿ ਇਕੱਤੀ ਮਾਰਚ ਤੱਕ ਇਹਨੂੰ ਅੱਗੇ ਵਧਾਓ, ਪਹਿਲਾਂ ਇਨਕੁਆਇਰੀ ਕਰੋ ਸਭ ਚੀਜ਼।
ਕਿੰਨੀਆਂ ਕੁ ਵੋਟਾਂ ਨੇ ਚੀਮਾ ਸਾਹਿਬ ਤੁਹਾਨੂੰ ਲੱਗਦਾ ਅੰਦਾਜ਼ਾ ਲਗਭਗ?
ਹਜ਼ਾਰਾਂ ਦੀ ਗਿਣਤੀ, ਹਜ਼ਾਰਾਂ ਦੀ ਗਿਣਤੀ, ਮਤਲਬ ਪੂਰੀਆਂ ਪੂਰੀਆਂ, ਮਤਲਬ ਨੰਬਰ ਇਹ ਤਾਂ ਕਿ ਇੰਨੇ ਹਲਕਿਆਂ ਦਾ ਹਾਲੇ ਤੁਸੀਂ ਲਾ ਲਓ, ਜਦੋਂ ਹਜ਼ਾਰਾਂ ਚ ਕਹਿ ਰਹੇ ਆ।
ਕੋਈ ਨੰਬਰ ਹੈ? ਕੋਈ ਨੰਬਰ ਹੈ?
ਆਹ ਥੋੜੇ ਹਲਕਿਆਂ ਦੇ ਜਿਹੜੇ ਸਬੂਤ ਅਸੀਂ ਨਾਲ ਲਾਏ ਆ ਉਹਦੇ ਵਿੱਚ ਹੀ ਸਾਰੇ ਸਾਰੀ ਗੜਬੜ ਆ।
ਟੋਟਲ ਹੁਣ ਕਿੰਨੇ ਵੋਟਰ ਬਣ ਗਏ?
ਭੁੰਦੜ ਸਾਹਿਬ ਨੇ ਦੱਸਿਆ ਵੀ ਘਰਾਂ ਦਾ ਨਾਂ ਹੀ ਹੈ ਨਹੀਂ, ਜ਼ੀਰੋ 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 ਲਿਖ ਕੇ ਸਾਰੀ ਲਿਸਟ ਤੇ ਵੋਟਾਂ ਬਣਾਤੀਆਂ।
ਟੋਟਲ ਹੁਣ ਕਿੰਨੇ ਵੋਟਰ ਬਣ ਗਏ?
ਹਾਂਜੀ, ਉਹ ਤਾਂ ਉਹ ਐਸਾ ਹਿਸਾਬ ਨਾਲ ਤਾਂ ਬਹੁਤ ਬਣ ਗਏ ਹੋਣਗੇ
ਟੋਟਲ ਹੁਣ ਤੱਕ ਕਿੰਨੇ ਵੋਟਰ ਬਣ ਗਏ?
ਨਹੀਂ, ਪੰਜਾਹ ਤੋਂ ਉੱਤੇ ਦੱਸਦੇ, ਪੰਜਾਹ ਲੱਖ ਤੋਂ
ਜਿਹੜੇ ਨਹੀਂ, ਉਹ ਸਾਡੇ ਕੋਲ ਫਿਗਰ ਨਹੀਂ ਹੈ, ਉਹਦੇ ਸਰਕਾਰੀ ਫਿਗਰ ਤੁਸੀਂ ਉਹਨਾਂ ਕੋਲ ਲਓ।
ਟੋਟਲ ਵੋਟ
ਆ ਟੋਟਲ।
ਸਾਡੇ ਕੋਲ ਤੇ ਇਹ ਕਿ ਜਾਲੀ ਬਹੁਤ ਬਣ ਗਈਆਂ ਜਿਹੜੀਆਂ।
ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦ ਲਿੱਤੀ ਗਈ ਹੈ, ਸ਼ਾਇਦ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਉਸ ਬਾਬਤ ਹੈ। ਪੰਜ ਮੈਂਬਰੀ ਕਮੇਟੀ ਨੂੰ ਕਿਵੇਂ ਦੇਖਦੇ?
ਮੈਂ ਅਸੀਂ ਅੱਜ ਜਿਹੜਾ ਸਾਡਾ ਅੱਜ ਦਾ ਇਸ਼ੂ ਹੈ ਉਹ ਸਿੰਘ ਸਾਹਿਬਾਨ ਦਾ ਕੰਮ ਹੈ, ਮੀਟਿੰਗਾਂ ਉਹ ਲਗਾਤਾਰ ਹੁੰਦੀਆਂ ਰਹਿੰਦੀਆਂ ਪੰਥਕ ਕਾਰਜਾਂ ਵਾਸਤੇ। ਇਸ ਕਰਕੇ ਕਿਸ ਪਰਪਸ ਵਾਸਤੇ ਸੱਦੀ ਹੈ ਤਾਂ ਉਹ ਵੀ ਦੱਸ ਸਕਦੇ ਆ। ਸਾਡਾ ਜਿਹੜਾ ਵੱਡੇ ਅਸੀਂ ਪੰਥਕ ਕਾਰਜ ਵਾਸਤੇ ਆਏ ਆ, ਉਹਦੀ ਜਿਹੜੀ ਸਾਰੀ ਡਿਟੇਲ ਆ ਉਹ ਤੁਹਾਡਾ ਸਾਡੇ ਨਹੀਂ।
ਚੀਮਾ ਸਾਹਿਬ, ਆਰਓ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਸੁਣਿਆ, ਉਹਨਾਂ ਨੇ ਹਰ ਗੱਲ ਕੀਤੀ। ਉਹਨਾਂ ਨੇ ਕਿਹਾ ਮੈਂ ਐਨਾਲਾਈਜ਼ ਕਰਦਾ। ਉਹਨਾਂ ਨੇ, ਮੈਂ ਤਾਂ ਹੀ ਤਾਰੀਫ ਕੀਤੀ ਹੈ ਕਿ ਪੂਰਾ ਉਹਨਾਂ ਨੇ ਸਮਾਂ ਦਿੱਤਾ, ਸਾਰੀ ਗੱਲ ਸੁਣੀ ਹੈ, ਸਾਡਾ ਪੁਆਇੰਟ ਆਫ ਵਿਊ ਸੁਣਿਆ। ਆਪ ਵੀ ਉਹ ਜੱਜ ਨੇ, ਘੋਖ ਵੀ ਕਰਨਗੇ ਸਾਰੀਆਂ ਚੀਜ਼ਾਂ ਦੀ।
ਸਮਾਂ ਵਧਾਉਣ ਬਾਰੇ ਸਮਾਂ ਵਧਾਉਣ ਬਾਰੇ ਕੀ?
ਪੜਤਾਲ ਦਾ ਵਿਸ਼ਾ ਹੈ, ਕਿਉਂਕਿ ਪੜਤਾਲ ਹੋਏਗੀ ਫਿਰ ਕੱਟੀ ਜਾਊਗੀ।
ਹੱਲ ਹੱਲ ਕੱਢਣ ਦਾ ਭਰੋਸਾ ਦਿੱਤਾ ਇਸ ਤਰ੍ਹਾਂ
ਚੀਮਾ ਸਾਹਿਬ, ਵਡਾਲਾ ਸਾਹਿਬ ਬਾਰੇ ਵੀ ਤੁਸੀਂ ਕਿਹਾ ਸੀ ਕਿ ਉਹਨਾਂ ਨੂੰ ਵੀ,
ਚੀਮਾ ਸਾਹਿਬ,
ਚੀਮਾ ਸਾਹਿਬ,
ਉਹ ਤੁਹਾਨੂੰ ਕਰ ਦਿੰਦੇ।
ਵਡਾਲਾ ਸਾਹਿਬ ਵਡਾਲਾ ਸਾਹਿਬ ਬਾਰੇ ਵੀ ਕਿਹਾ ਸੀ ਕਿ ਉਹਨਾਂ ਦੀ ਵੀ ਜ਼ਿੰਮੇਵਾਰੀ ਲਗਾਈ ਗਈ ਹੈ।
ਚੀਮਾ ਸਾਹਿਬ,
ਜਿਹੜੇ ਬਾਕੀ ਨਾਰਾਜ਼ ਲੀਡਰ ਸੀਗੇ ਕਿ
ਭੁੰਦੜ ਸਾਹਿਬ ਨੇ ਲਿਖਤੀ ਰੂਪ ਚ ਕੱਲ ਮੈਂ ਤੁਹਾਨੂੰ ਦੱਸ ਦਿੱਤਾ ਸੀ ਕਿ ਜਿਵੇਂ ਬਾਕੀਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਸੀ, ਉਹਨਾਂ ਨੂੰ ਵੀ ਫਰੀਦਕੋਟ ਹਲਕੇ ਦੇ ਨਿਗਰਾਨ ਦੀ ਜ਼ਿੰਮੇਵਾਰੀ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਦੀ ਲਗਾ ਦਿੱਤੀ।
ਤੇ ਜਿਹੜੇ ਬਾਕੀ ਨਾਰਾਜ਼ ਸੀਗੇ ਕਿ ਉਹ ਵੀ ਫਿਰ ਪਾਰਟੀ 'ਚ ਸ਼ਾਮਲ ਨੇ ਜੀ?
ਚੀਮਾ ਸਾਹਿਬ, ਚੀਮਾ ਸਾਹਿਬ, ਤੁਸੀਂ ਰਹਿਤ ਮਰਿਆਦਾ ਦੀ ਗੱਲ ਕੀਤੀ ਹੈ,
ਹੋਏਗੇ ਸਾਰੇ ਅੰਕੜੇ
ਰਹਿਤ ਮਰਿਆਦਾ ਦੀ ਗੱਲ ਕੀਤੀ ਹੈ ਔਰ ਪੜ੍ਹ ਕੇ ਸੁਣਾਇਆ ਕੌਰ ਔਰ ਸਿੰਘ ਵਾਲੀ ਗੱਲ। ਸਹਿਜਧਾਰੀ ਵੀ ਇੱਕ ਵਰਡ ਸੀਗਾ, ਕੌਰ ਸਿੰਘ ਤਾਂ ਉਹਨਾਂ ਦੇ ਪਿੱਛੇ ਹੀ ਲੱਗਦਾ
ਨਹੀਂ, ਉਹ ਉਹ ਹਾਈ ਕੋਰਟ ਨੇ ਆਲਰੇਡੀ ਡਿਸਾਈਡ ਹੋ ਗਿਆ ਪਹਿਲਾਂ ਕਿ ਨਹੀਂ ਵੋਟ ਬਣ ਸਕਦੀ।
ਬਿਲਕੁਲ, ਪਰ ਰਹਿਤ ਮਰਿਆਦਾ ਦੀ ਗੱਲ ਜੇ ਕੀਤੀ ਹੈ ਤਾਂ
ਤਾਂ ਰਹਿਤ ਮਰਿਆਦਾ ਦੀ ਗੱਲ ਕਰ ਰਹੇ
ਤੇ ਕੌਰ ਔਰ ਸਿੰਘ ਤਾਂ ਉਹ ਵੀ ਲਾਉਂਦੇ ਨੇ।
ਕਿਹੜੇ, ਪਰ ਨਾਲ ਨਾਲ ਦੂਜੇ ਕੰਡੀਸ਼ਨਾਂ ਵੀ ਹੈ ਨਾ ਕਿ ਕੇਸਾਧਾਰੀ ਹੋਣਾ ਚਾਹੀਦਾ, ਪਤਿਤ ਨਹੀਂ ਹੋਣਾ ਚਾਹੀਦਾ, ਉਹ ਵੀ ਕੰਡੀਸ਼ਨ ਨਾਲ।
ਪਤਿਤ ਹੋਣਾ, ਕੇਸਾਧਾਰੀ ਹੋਣਾ, ਗੁਰਬਾਣੀ ਨੂੰ ਜਾਣਦਾ ਹੋਣਾ। ਇਹ
ਇਹ ਤਾਂ ਇਹ ਤਾਂ ਅਸੀਂ ਇਤਰਾਜ਼ ਵਾਲੀ ਗੱਲ ਕੀਤੀ ਹੈ ਕਿ ਜਿਹੜੀ ਚੀਜ਼ ਨਹੀਂ ਹੈ।
ਇੱਕ ਸਰ
ਪਤਾ ਨਹੀਂ ਚੱਲਦਾ ਕੁਝ ਨਹੀਂ। ਚੀਮਾ ਜੀ, ਸੁਣੋ ਜਰਾ।
ਇਹ ਰਾਜ ਸਿੱਖਾਂ ਚ ਕਈ ਸਿੱਖ ਪਰਿਵਾਰ ਨੇ, ਉਹਨਾਂ ਦੀ ਕੋਈ ਪ੍ਰੋਬਲਮ ਨਹੀਂ,
ਚੀਮਾ ਜੀ, ਆਹ ਸੁਣੋ।
ਕਮਿਊਨਿਟੀ ਦਾ ਨੇ ਸੁਣੋ, ਕਮਿਊਨਿਟੀ ਦੀ ਤਾਂ ਕੋਈ ਪ੍ਰੋਬਲਮ, ਸਿੱਖ ਧਰਮ ਦੀ ਕਮਿਊਨਿਟੀ ਦੀ ਕੋਈ ਪ੍ਰੋਬਲਮ ਨਹੀਂ ਜੀ।
ਚੀਮਾ ਜੀ,
ਕੋਈ ਵੀ ਹੈ, ਤੁਸੀਂ ਤੜਕੇ ਕੇਸਦਾਰੀ ਰੱਖ ਕੇ ਅੰਮ੍ਰਿਤ ਛਕ ਲਓ, ਤੁਸੀਂ ਗੁਰਸਿੱਖ ਬਣ ਜਾਓ, ਹੈੱਡ ਗ੍ਰੰਥੀ ਬਣ ਜਾਓ ਸਾਡੇ ਸਿੱਖ ਧਰਮ ਦਾ ਤੇ ਇਹ ਤਾਂ ਕੋਈ ਕਿੰਤੂ ਕਰ ਹੀ ਨਹੀਂ ਸਕਦਾ।
ਚੀਮਾ ਜੀ, ਇੱਕ ਚੀਜ਼ ਹੋਰ ਹੈ, ਕ੍ਰਿਸਚਨ ਬਹੁਤ ਸਾਰੇ ਬਣ ਰਹੇ ਹੈ, ਲਗਾਤਾਰ ਧਰਮ ਪਰਿਵਰਤਨ ਬਹੁਤ ਹੋ ਰਿਹਾ ਹੈ, ਕ੍ਰਿਸਚਨ ਬਹੁਤ ਸਾਰੇ ਬਣ ਰਹੇ ਹੈ। ਪੰਜਾਬ ਸਭ ਤੋਂ ਜ਼ਿਆਦਾ ਇਹ ਮਾਝੇ ਦੇ ਵਿੱਚ ਦੇਖਣ ਨੂੰ ਮਿਲਿਆ।
ਅਸੀਂ ਇਹੀ ਗੱਲ ਤੁਹਾਡੇ ਸਾਹਮਣੇ ਲਾਉਂਦੇ ਪਏ ਵੀ ਜਿੱਦਾਂ ਤੁਸੀਂ ਗੈਰ ਸਿੱਖਾਂ ਦੀਆਂ ਵੋਟਾਂ ਦਰਜ ਕਰੀ ਜਾ ਰਹੇ ਹੋ, ਇਹ ਤਾਂ ਕੱਲ ਨੂੰ ਤੁਸੀਂ ਹੋਰ ਬਣਾ ਦਿਓਗੇ ਵੀ ਲੱਖਾਂ ਦੀ ਗਿਣਤੀ ਚ ਜਿਹੜੇ ਆ ਬਣ ਗਏ ਤੇ ਸਾਡੇ ਖਾਤੇ ਪਾਈ ਜਾਣੇ। ਇਹਨਾਂ ਚੀਜ਼ਾਂ ਤੋਂ ਵੀ ਸੁਚੇਤ ਰਹਿਣੀ ਚਾਹੀਦੀ ਕਿ ਇਦਾਂ ਵੀ ਅੰਕੜੇ ਤਿਆਰ ਹੁੰਦੇ ਆ।
ਚੀਮਾ ਸਾਹਿਬ, ਇੱਕ ਗੱਲ ਸਪਸ਼ਟ ਕਰਿਓ ਜੀ।
ਚੀਮਾ ਜੀ।
ਚੀਮਾ ਜੀ, ਇੱਕ ਗੱਲ ਸਪਸ਼ਟ ਕਰਿਓ, ਤੁਸੀਂ ਕਿਹਾ ਸੀ ਕਿ ਜਿਹੜੇ ਨਾਰਾਜ਼ ਜਾਂ ਬਾਗੀ ਲੀਡਰ ਨੇ ਉਹ ਪਹਿਲਾਂ ਅਨੁਸ਼ਾਸਨੀ ਕਮੇਟੀ ਸਾਹਮਣੇ ਪੇਸ਼ ਹੋਣ, ਆਪਣਾ ਪੱਖ ਰੱਖਣ। ਕੀ ਹੁਣ ਜਿੱਦਾਂ ਬੀਬੀ ਜਗੀਰ ਕੌਰ ਹੋਣ, ਢੀਂਡਸਾ ਸਾਹਿਬ ਹੋਣ ਜਾਂ ਜਿੰਨੇ ਵੀ ਨਾਰਾਜ਼ ਲੀਡਰ ਸੀ, ਕੀ ਉਹ ਪਾਰਟੀ ਸ਼ਾਮਲ ਨੇ ਜਾਂ ਫਿਰ ਉਹਨਾਂ ਦੀ ਜਿੱਦਾਂ ਵਡਾਲਾ ਸਾਹਿਬ ਨੂੰ ਸ਼ਾਮਲ ਕਰ ਲੈਣ?
ਅਸੀਂ ਅਸੀਂ ਤੇ ਜੋ ਕਿਹਾ ਸੀ ਉੱਤੇ ਸਟੈਂਡ ਕਰਦੇ ਹਾਂ। ਸਾਡੇ ਵੱਲੋਂ ਤਾਂ ਕੋਈ ਉਹਦੇ।